ਇਹ ਸੱਥਰ ਅਤੇ ਵੈਨ Sri Muktsar Sahib ਦੇ ਪਿੰਡ ਗੰਦੜ ਦੇ ਇੱਕ ਘਰ ਵਿੱਚ ਪੈ ਰਹੇ ਨੇ। ਇਸ ਪਰਿਵਾਰ ਦੇ ਨੌਜਵਾਨ ਪੁੱਤ ਦੀ Canada 'ਚ ਮੌਤ ਹੋ ਗਈ। ਮ੍ਰਿਤਕ ਕਮਲਜੀਤ ਸਿੰਘ ਦੋ ਭੈਣਾਂ ਦਾ ਇਕਲੌਤਾ ਭਰਾ ਸੀ। ਜਿਵੇਂ ਹੀ ਮੌਤ ਦੀ ਖਬਰ ਘਰ ਪਹੁੰਚੀ ਤਾਂ ਸੁਨਹਿਰੀ ਭਵਿੱਖ ਦੀ ਆਸ 'ਚ ਬੈਠੇ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟ ਪਿਆ।
ਉੱਥੇ ਜੀ ਇੱਥੋਂ ਜਦੋਂ ਗਿਆ ਜੀ ਅਤੇ ਮੈਨੂੰ ਤਾਂ ਸਾਢੇ ਕੁ ਅੱਠ ਵਜੇ ਮੈਂ ਫੋਨ ਲਾਇਆ ਜੀ ਉਹਨੂੰ, ਪਹਿਲਾਂ ਵੀ ਲਾਉਂਦਾ ਰਿਹਾ ਜੀ ਫੋਨ, ਅਤੇ ਮੈਨੂੰ ਸਾਢੇ ਕੁ ਅੱਠ ਵਜੇ ਉਹਨੇ ਆਖਿਆ ਵੀ ਡੈਡੀ ਮੈਂ ਪਹੁੰਚ ਗਿਆ ਉੱਥੇ। ਅਤੇ ਉਦੋਂ ਬਾਅਦ ਉਹ ਕਹਿੰਦਾ ਵੀ ਮੈਨੂੰ ਮੁੰਡਾ ਲੈ ਜਾਊਗਾ ਕਿ ਉਹ ਕੰਮ 'ਤੇ ਗਿਆ ਸੀਗਾ ਜੀ, ਅਤੇ ਉਹ ਉੱਥੇ ਗਿਆ ਜੀ ਅਤੇ ਉਹਨੂੰ ਲੈ ਕੇ ਆ ਗਿਆ ਜੀ, ਅਤੇ ਉਹ ਉਹਨੂੰ ਛੱਡ ਕੇ ਜੀ ਅਤੇ ਇਹ ਕਮਲਜੀਤ ਗੱਡੀ ਲੈ ਕੇ ਅਤੇ ਆਪਦੇ ਮਤਲਬ ਕਮਰੇ ਵੱਲ ਜਾਂਦਾ ਸੀ ਅਤੇ ਰਾਹ 'ਚ ਹੋਟਲ 'ਤੇ ਕੌਫੀ ਪੀਤੀ। ਉਦੋਂ ਬਾਅਦ ਨਹੀਂ ਪਤਾ। ਆ ਮਈਆਂ ਮੁਈਆਂ 'ਤੇ ਹੀ ਗੁਜ਼ਾਰਾ ਕਰੀ ਜਾਂਦੇ ਜੀ ਤਿੰਨ ਚਾਰ। ਹਾਂਜੀ, ਅਤੇ ਖੇਤੀ ਇੱਕ ਕਿੱਲਾ ਜੀ, ਉਹ ਠੇਕੇ ਠੁਕੇ 'ਤੇ ਦੇ ਦਿੰਦੇ ਹਾਂ, ਪਾਣੀ ਘੱਟ ਹੋਣ ਕਰਕੇ। ਉੱਥੇ ਹੀ ਡਰਾਈਵਰੀ ਕਰਦਾ ਸੀ।
ਕਿੰਨਾ ਸਮਾਂ ਹੋ ਗਿਆ?
ਤੇ ਤਿੰਨ ਸਾਲ ਹੋ ਗਏ ਜੀ, ਮੌਂਟਰੀਅਲ ਗਿਆ ਸੀ। ਹਾਂਜੀ, ਸਟੱਡੀ ਬੇਸ 'ਤੇ ਗਿਆ ਸੀ।
ਹੁਣ ਕਿੰਨਾ ਸਮਾਂ ਹੋ ਗਿਆ?
ਹੁਣ ਤਿੰਨਾਂ ਸਾਲਾਂ ਬਾਅਦ ਹੀ ਆਇਆ ਸੀਗਾ ਜੀ, ਦੋ ਮਹੀਨੇ ਲੱਗ ਗਿਆ ਜੀ। ਹਾਂਜੀ।
ਤੁਹਾਨੂੰ ਇਸ ਦੀ
ਸਾਨੂੰ ਤਾਂ ਜੀ ਤੜਕੇ ਪਤਾ ਲੱਗਿਆ ਜੀ, ਕੱਲ੍ਹ ਸੁਬਹ। ਹਾਂਜੀ। ਅਸੀਂ ਤਾਂ ਜੀ ਇਹੋ ਹੀ ਗੱਲ ਆਨੇ ਆ ਵੀ ਜੀ ਜੇ ਤਾਂ ਉੱਥੋਂ ਦਾ ਬਣ ਗਿਆ ਤਾਂ ਅਸੀਂ ਉੱਥੋਂ ਦਾ ਬਣਾਵਾਂਗੇ ਜੀ, ਅਤੇ ਜਾਂ ਫਿਰ ਸਾਡੀ ਡੈੱਡ ਬੋਡੀ ਇੱਥੇ ਆਵੇ ਅਤੇ ਅਸੀਂ ਉਹਦਾ।